ਪੰਜ ਪ੍ਰਧਾਨੀ ਸਿੱਖ ਧਾਰਮਿਕ ਜਥੇਬੰਦੀਆਂ ਤੇ ਕਿਸਾਨ ਜਥੇਬੰਦੀਆਂ ਵੱਲੋਂ ਜਹਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ ਆਏ ਆ ਕਿ ਜੋ ਇਸ ਟਾਈਮ ਦੇ ਦਿੱਤੇ ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਨੂੰ ਕਹੌਣ ਵਾਲੇ ਤੇ ਬਾਗੀ ਕਹੌਣ ਇਹਨਾਂ ਦੋਵਾਂ ਧਿਰਾਂ ਵੱਲੋਂ ਜਿਹੜਾ ਲਿਖਤੀ ਤੌਰ ਤੇ ਜੋ ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਜੋ ਕੁਝ ਕੀਤਾ ਸ੍ਰੀ ਅਕਾਲ ਤਖਤ ਸਾਹਿਬ ਦੀ ਪਰੰਪਰਾ ਨੂੰ ਤੇ ਸਰਸੇ ਸਾਧ ਨੂੰ ਮਾਫੀ ਦੇਣ ਵਿੱਚ ਜੋ ਕੋਈ ਕੀਤਾ ਉਹ ਸਾਰੀਆਂ ਅਸੀਂ ਲੈ ਕੇ ਆਏ ਆਂ ਕਿ ਇਹਨਾਂ ਨੇ ਅੱਜ ਲਿਖਤੀ ਤੌਰ ਦੇ ਉੱਤੇ ਮੰਨ ਲਿਆ ਕਿ ਇਹ ਸਾਡੇ ਤੋਂ ਗਲਤੀਆਂ ਹੋਈਆਂ ਤੇ ਉਹ ਹੁਣ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਿਹੜਾ ਹੈ ਉਹਨਾਂ ਦੇ ਕੋਲ ਇਹ ਕੇਸ ਹੈ ਅਸੀਂ ਅੱਜ ਆਪਣੇ ਸਾਰੇ ਮੇਰੇ ਨਾਲ ਜਥੇਦਾਰ ਅਮਰਿਕ ਸਿੰਘ ਜੀ ਜੋ ਕਿ ਲੁਧਿਆਣੇ ਤੋਂ ਪੰਚਾਇਤ ਇਸੇ ਤਰ੍ਹਾਂ ਪੰਚ ਪ੍ਰਧਾਨੀ ਵੱਲੋਂ ਜਥੇਦਾਰ ਗੁਰਨੇਕ ਸਿੰਘ ਜੀ ਜਥੇਦਾਰ ਬਲਕਾਰ ਸਿੰਘ ਜੀ ਤੇ ਇਹ ਸਾਰੇ ਅਸੀਂ ਬਾਕੀ ਤੁਨ ਸਿੰਘ ਜੀ ਜਿਹੜੇ ਉਹ ਸਾਰੇ ਇਸ ਵਾਸਤੇ ਆਏ ਆਂ ਕਿ ਇਹਨਾਂ ਨੇ ਜਿਹੜੇ ਜੁਰਮ ਕੀਤੇ ਨੇ ਉਹ ਬਹੁਤ ਵੱਡੇ ਕੀਤੇ ਨੇ ਬੇਸ਼ੱਕ ਇਹ ਆ ਤੁਸੀਂ ਦੇਖੋ ਕਿ ਆ ਜਿਹੜੀ ਕਿਤਾਬ ਹੈ ਇਹ ਸਿੱਖ ਇਤਿਹਾਸ ਨਾਲ ਦੀ ਹਿੰਦੀ ਭਾਸ਼ਾ ਚ ਕਿਤਾਬ ਹੈ ਇਹ ਸ਼੍ਰੋਮਣੀ ਗੁਰਦੁਆਰਾ ਭਰਪੰਦਰ ਕਮੇਟੀ ਖੁਦ ਕਿਤਾਬ ਪਬਲਿਸ਼ ਕਰਦੀ ਹੈ ਇਹਦੇ ਚ ਗੁਰੂ ਸਾਹਿਬਾਂ ਨੂੰ ਚੋਰ ਡਾਕੂ ਕਾਤਲ ਬਹੁਤ ਮਾੜੀ ਸ਼ਬਦਾਵਲੀ ਲੇ ਕੇ ਇੱਕ ਕਿਤਾਬ ਲਿਖੀ ਹੈ ਇਸੇ ਤਰ੍ਹਾਂ ਇੱਕ ਕਿਤਾਬ ਹੋਰ ਹੈ ਗੁਰਬਲਾਸ ਪਾਚਾ ਇਛੇ ਨਹੀਂ ਆਇਆ ਇਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਇਤਿਹਾਸ ਨੂੰ ਥਰੂੜ ਮੋੜ ਕੇ ਲਿਖੀ ਹੈ ਇਸੇ ਤਰ੍ਹਾਂ ਆ ਗੁਰਮਤਿ ਪ੍ਰਕਾਸ਼ ਮੈਗਜ਼ੀਨ ਹੈ ਜਿਹੜਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਰਿਚਲਿਤ ਹੁੰਦਾ ਹੈ ਇੱਥੇ ਚਾਰੋਂ ਸਹਿਜ ਜਨਨ ਕੇਸਾਂ ਦੀ ਕਟਲ ਤੇ ਸਰਾਂ ਤੇ ਟੋਪੀਆਂ ਵਾਲੀਆਂ ਫੋਟੋਆਂ ਨੇ ਇਸੇ ਤਰ੍ਹਾਂ ਪੰਜਾਬ ਸਕੂਲ ਸਿੱਖਿਆ ਵਿਭਾਗ ਦੇ ਵਿੱਚ ਜੋ ਕਿਤਾਬਾਂ ਬੱਚਿਆਂ ਨੂੰ ਪੜ੍ਹਾਇਆਂ ਗਈਆਂ 1997 ਤੋਂ ਲੈ ਕੇ 2017 ਤੱਕ ਉਹਨਾਂ ਦੇ ਵਿੱਚੋਂ ਕੁਝ ਚੈਪਟਰ ਘਟਾ ਲੇਕਿਨ ਅੱਜ ਤੱਕ ਵੀ ਉਹ ਕਿਤਾਬਾਂ ਜੜੀਆਂ ਪੜ੍ਹਾਇਆਂ ਜਾ ਰਹੀਆਂ ਨੇ ਅਸੀਂ ਇਹ ਬੇਨਤੀ ਕਰਨ ਵਾਸਤੇ ਆਏ ਆਂ ਕਿ ਪਿਛਲੇ ਸਮਿਆਂ ਦੇ ਵਿੱਚ ਚਾਹੇ ਚੰਦੂ ਸੀ ਮਰੀ ਧੱਪੋਣਾ ਚਾਹੇ ਮਸੰਦ ਸੰਨ ਚਾਹੇ ਉਸ ਤੋਂ ਬਾਅਦ ਮਸਾ ਰੰਗੜ ਆਇਆ ਮਹੰਤ ਨਰੈਣੂਕੇ ਆਏ ਉਹਨਾਂ ਨੇ ਬਹੁਤ ਮਾਰੇ ਕੋ ਕਰਮ ਕੀਤੇ ਸੀ ਲੇਕਿਨ ਉਹਨਾਂ ਨੇ ਕਿਸੇ ਨੇ ਵੀ ਕਿਸੇ ਵੀ ਦਸ ਗੁਰੂ ਸਾਹਿਬਾਨ ਵਿੱਚੋਂ ਕਿਸੇ ਵੀ ਗੁਰੂ ਸਾਹਿਬ ਦੇ ਖਿਲਾਫ ਕੋਈ ਅਪ ਸ਼ਬਦਾਵਲੀ ਲਿਖ ਕੇ ਕੋਈ ਕਿਤਾਬ ਨਹੀਂ ਲਿਖੀ ਸੋ ਇਹ ਤੇ ਸਾਰੇ ਹੱਦਾਂ ਬਨੇ ਟੱਪ ਗਏ ਔਰ ਇਹਦੇ ਸਬੰਧ ਵਿੱਚ ਜੋ ਇਹਨਾਂ ਨੇ ਸਰਸੇ ਸਾਧ ਨੂੰ ਮਾਫੀ ਦਿੱਤੀ ਉਹਦੇ ਸਬੰਧ ਦੇ ਵਿੱਚ ਆ ਲਿਖੀਆਂ ਚਿੱਠੀਆਂ ਜਿਹੜੀਆਂ ਨੇ ਉਹ ਵੀ ਸਾਡੇ ਕੋਲ ਨੇ ਜਿਹੜੇ ਇਸ਼ਤਿਹਾਰ ਦਿੱਤੇ ਉਹ ਵੀ ਸਾਡੇ ਕੋਲ ਨੇ ਇਹ ਅਸੀਂ ਸਾਰਾ ਇਹ ਲੈ ਕੇ ਤੇ ਇੱਥੇ ਅੱਜ ਪੇਸ਼ ਹੋਈਆਂ ਜេសਦਾਰ ਨੂੰ ਇਹ ਬੇਨਤੀ ਕਰਨ ਵਾਸਤੇ ਆਏ ਹਾਂ ਕਿ ਇਹਨਾਂ ਲੋਕਾਂ ਨੂੰ ਜਿਹੜਾ ਪੰਥ ਵਿੱਚੋਂ ਖਾਰਜ ਕਰਨਾ ਚਾਹੀਦਾ ਹੈ ਇਹ ਜਿਨ੍ਹਾਂ ਨੇ ਹੁਣ ਤੱਕ ਜੜੀ ਆ ਉਹ ਸਿੱਖ ਇਤਿਹਾਸ ਦੀ ਗੁਰੂ ਇਤਿਹਾਸ ਦੀ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਪਰੰਪਰਾ ਨੂੰ ਜਿਹੜਾ ਇਹਨਾਂ ਨੇ ਮਲੀਆ ਮੇਟ ਕੀਤਾ ਤੇ ਇਹਨਾਂ ਨੂੰ ਕਿਤੇ ਇਹ ਨਾ ਹੋਵੇ ਵੀ ਮਾਫੀ ਨਾ ਦਿੱਤੀ ਜਾਵੇ ਇਸ ਵਾਸਤੇ ਸਰਸਾ ਸਾਹਿਬ ਬਾਗੀ ਕਾਲਿਆਂ ਨੂੰ ਸੁਮੇਰ ਬਾਦਲ ਸਾਹਿਬ ਨੇ ਕੱਢ ਦਿੱਤਾ ਪਾਰਟੀ ਵਿੱਚੋਂ ਕਿਵੇਂ ਦੇਖਦੇ ਹੋ ਉਹ ਉਹਨਾਂ ਦਾ ਪਾਰਟੀ ਦਾ ਮਸਲਾ ਅਸੀਂ ਤੇ ਕਹਿੰਦੇ ਆਂ ਕਿ ਇਹ ਸਾਰੇ ਇੱਕੋ ਮੈਂ ਬੇਨਤੀ ਕਰਾਂਗਾ ਕਿ ਜਹਦਰ ਅਮਰਿਕ ਸਿੰਘ ਜੀ ਜੋ ਕੋਲ ਲੁਧਿਆਣਾ ਜਹਦਰ ਮਰਿਕ ਸਿੰਘ ਜੀ ਨੇ ਵਿਧਾਨ ਸਭਾ ਤੇ ਗੱਲ ਕਰੀ ਨਹੀਂ ਤੁਸੀਂ ਤੁਸੀਂ ਕਹਿ ਰਹੇ ਹੋ ਨਾ ਕਿੰਨੂ ਕਿੰਨੂ ਬਾਹਰ ਕਰਨਾ ਚਾਹੀਦਾ ਵਾ ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਜਿੰਨੇ ਵੀ ਜਿਹੜੇ ਤੇ ਪ੍ਰਕਾਸ਼ ਸਿੰਘ ਬਾਦਲ ਨੂੰ ਜਿਹੜੇ ਉਸ ਟਾਈਮ ਦੇ ਉੱਤੇ ਪੰਥ ਰਤਨ ਤੇ ਫਕਰੇ ਕੌਮ ਦੇ ਅਵਾਰ ਦਿੱਤੇ ਨੇ ਉਹ ਵਾਪਸ ਲੈ ਜਾਣ ਤੇ ਜਿੰਨੇ ਵੀ ਬਾਦਲ ਦੇ ਨਾਲ ਹੋ ਤੱਕ ਰਹਿਣ ਅੱਜ ਵੀ ਚਾਹੇ ਉਹ ਬਾਗੀਆਂ ਚ ਤੇ ਚਾਹ ਸੁਖਵੀਰ ਦੇ ਨਾਲ ਇਹਨਾਂ ਸਾਰਿਆਂ ਨੂੰ ਪੰਥ ਚੋਂ ਖਾਰਜ ਕਰਨਾ ਚਾਹੀਦਾ ਜਿਨ੍ਹਾਂ ਨੇ ਏਡੇ ਵੱਡੇ ਜੁਰਮ ਕੀ। ਕੋਈ ਨਾਮ ਕੋਈ ਨਾਮ ਤੋਂ ਸਿਰਸਾ ਸਾਹਿਬਾ ਲੰਬੇ ਸਮੇਂ ਤੋਂ ਤੁਸੀਂ ਇਹ ਇਤਿਹਾਸ ਦੇ ਨਾਲ ਛੇੜਛਾੜ ਵਾਲਾ ਮੁੱਦਾ ਲੈ ਕੇ ਚੱਗੇ ਜੇ ਅਜੇ ਤੱਕ ਕਾਰਵਾਈ ਤੱਕ ਨਹੀਂ ਹੋਈ। ਇਸ ਤਰ੍ਹਾਂ ਦੇਖਦੇ ਹਾਂ ਸਤ ਨੂੰ। ਦੇਖੋ ਪਹਿਲਾਂ ਤੇ ਮੈਂ ਇਕੱਲਾ ਸੀ ਜਿਹੇ ਮੁੱਦੇ ਠਾਈ। ਲੇਕਿਨ ਅੱਜ ਤੇ ਹੁਣ ਪੰਥ ਜਿਹੜਾ ਉਹ ਸਾਡੇ ਨਾਲ ਆ ਤੁਸੀਂ ਦੇਖ ਰਹੇ ਹੋ ਲੁਧਿਆਣੇ ਤੋਂ ਕੋਟਪੂਰੇ ਤੋਂ ਇਸੇ ਤਰ੍ਹਾਂ ਫਰੋਜ਼ਪੋਰਟੋਂ ਫਰੀਦਪੋਰਟੋਂ ਪੂਰੇ ਪੰਜਾਬ ਦੇ ਵਿੱਚੋਂ ਜੜੀਆਂ ਨੇ ਉਹ ਸਿੱਖ ਦੇ ਦੰਦੀਆਂ ਤੇ ਜਿਹੜੇ ਪੰਜ ਪ੍ਰਧਾਨੀਆਂ ਨਾਮਰ ਸ਼ਕਤੀਆਂ ਜੜੀਆਂ ਨੇ ਉਹ ਅੱਜ ਨਾਲ ਨੇ ਕਿ ਇਸ ਇਤਿਹਾਸ ਨੂੰ ਬਚਾਉਣਾ অতি ਜ਼ਰੂਰੀ ਹੈ ਤੇ ਇਸੇ ਕਰਕੇ ਹੁਣ ਮੌਕਾ ਹੈ ਤੇ ਜਿਹੜੇ ਅੱਜ ਪਹਿਲਾਂ ਤੇ ਇਹ ਮੰਨਦੇ ਹੀ ਨਹੀਂ ਸੀ ਕਿ ਅਸੀਂ ਇਹ ਕੀਤਾ ਹੁਣ ਇਹ ਤਾਂ ਮੰਨ ਗਏ ਨੇ ਨਾ ਲਿਖਤੀ ਤੌਰ ਤੇ ਮੰਨ ਗਏ ਆ ਕਿ ਇਹ ਸਾਡੇ ਤੋਂ ਕਸੂਰ ਹੋਏ ਤੇ ਸਾਨੂੰ ਮਾਫ਼ ਕੀਤਾ ਜਾਵੇ ਹੁਣ ਮਾਫ਼ੀਆਂ ਮੰਗਦੇ ਨੇ ਕੀ ਕਰਦੇ ਨੇ ਜਿਹੜੇ ਕਿਸ ਤਰ੍ਹਾਂ ਇਹ ਸਾਰਾ ਅਕਾਲ ਤਖਤ ਦੇ ਜਥੇਦਾਰਾਂ ਵੱਲੋਂ ਵੀ ਜੋ ਹੈ ਇਹ ਹਕੂਮਤ ਦੇ ਨਸ਼ੇ ਵਿੱਚ ਜੋ ਕਹਿੰਦੇ ਸੀ ਉਹ ਗੱਲਾਂ ਕੀਤੀਆਂ ਗਈਆਂ ਜੋ ਸੰਗਤ ਨੇ ਪ੍ਰਵਾਨ ਨਹੀਂ ਕੀਤੀਆਂ ਅੱਜ ਦਾ ਸਾਡਾ ਮੇਲ ਵਿਸ਼ਾ ਇਹ ਹੈ ਕਿ ਅੱਜ ਫੇਰ ਦੁਬਾਰਾ ਜੇ ਉਹ ਦੌਰ ਚੱਲਿਆ ਤੇ ਜੇ ਤੂੰ ਸੱਚ ਦੀ ਆਵਾਜ਼ ਆਏਗੀ ਤਾਂ ਸੰਗਤ ਪ੍ਰਵਾਨ ਕਰੇਗੀ ਅਸੀਂ ਇਹਨਾਂ ਨੂੰ ਸੁਚੇਤ ਕਰਨ ਆਏ ਆ ਤੇ ਨਾਲ ਤਾੜਨਾ ਕਰਨ ਵੀ ਆਏ ਆ ਕਿ ਜੋ ਪਹਿਲਾਂ ਜੋ ਇੱਥੇ ਉਸ ਹਕੂਮਤ ਦੇ ਨਸ਼ੇ ਵਿੱਚ ਗੱਲਾਂ ਕਹਾਈਆਂ ਗਈਆਂ ਜੇ ਅੱਜ ਦੇ ਜਥੇਦਾਰ ਵੀ ਉਹ ਗੱਲਾਂ ਮੰਨਣਗੇ ਤੇ ਸੰਗਤ ਕਦੇ ਵੀ ਪ੍ਰਵਾਨ ਨਹੀਂ ਕਰੇਗੀ ਕਿਉਂਕਿ ਸੰਗਤ ਸचेत ਹੋ ਚੁੱਕੀ ਹੈ ਸੰਗਤ ਨੂੰ ਪਤਾ ਲੱਗ ਗਿਆ ਹੈ ਇਹ ਤਖਤ ਦੀ ਕੀਮਤ ਦਾ ਵੀ ਪਤਾ ਹੈ ਉਹਨਾਂ ਦੇ ਕੋਸ਼ ਸੰਦੇਸ਼ਾਂ ਕਰਕੇ ਇਹ ਤਖਤ ਦੀ ਜੋ ਸਿੱਖਾਂ ਦੇ ਹਿਰਦੇ ਵrundਰੇ ਗਏ ਸਨ ਕਿਉਂਕਿ ਤਖਤ ਦੀ ਜੋ ਸਚਾਈ ਹੈ ਇੱਥੇ ਤੇ ਸੱਚ ਹੀ ਪ੍ਰਵਾਨ ਹੈ ਜੋ ਸ਼ੁੱਧ ਹਿਰਦੇ ਨਾਲ ਆਉਂਦਾ ਹੈ ਕੋਈ ਸੰਸਾਰ ਦੇ ਕੋਨੇ ਚ ਗਲਤੀ ਕਰਕੇ ਆਉਂਦਾ ਹੈ ਤੇ ਇੱਥੇ ਖਿਮਾ ਜਾਚਣਾ ਹੈ ਪਰ ਉਹਦਾ ਵਿਧੀ ਵਿਧਾਨ ਹੈ ਉਹ ਸਤਿਗੁਰਾਂ ਨੇ ਜੋ ਵਿਧਾਨ ਬਣਾਇਆ ਹੈ ਜੋ ਪ੍ਰਾਤਨ ਸਾਡਾ ਸੰਵਿਧਾਨ ਹੈ ਉਸ ਸੰਵਿਧਾਨ ਅਨੁਸਾਰ ਹੀ ਕਿਸੇ ਨੂੰ ਮਾਫੀ ਦਿੱਤੀ ਜਾ ਸਕਦੀ ਹੈ ਉਹ ਸੰਵਿਧਾਨ ਤੋਂ ਛੁੱਟ ਕੇ ਤੁਹਾਨੂੰ ਪਤਾ ਹੈ ਕਿ ਜਿਹੜਾ ਜਿਹੜੇ ਬੰਦਿਆਂ ਨੇ ਕੋ ਕਰਮ ਪਾਪ ਕੀਤੇ ਨੇ ਉਹਦੀ ਸਜ਼ਾ ਮਿਲੀ ਹੈ ਮਾਫੀ ਨਹੀਂ ਮਿਲੀ ਇਸ ਕਰਕੇ ਅਸੀਂ ਇਹ ਕਹਿਣਾ ਚਾਹੁੰਦੇ ਆ ਕਿਉਂਕਿ ਸੰਗਤ ਸਮੁੱਚੀ ਸਿੱਖ ਕੌਮ ਇਹ ਚਾਹੁੰਦੀ ਹੈ ਕਿ ਅਕਾਲ ਤਖ ਦਾ ਮਾਨ ਮਰਿਆਦਾ ਇਹਨੂੰ ਬਹਾਲ ਕੀਤੀ ਜਾਵੇ ਕਿਉਂਕਿ ਸੰਗਤ ਇਥੋਂ ਸੱਚ ਦਾ ਵਧੀਆ ਸੀ ਸੁਲਣਾ ਚਾਹਦੀ ਹੈ ਜੇ ਕਿਸੇ ਵੀ ਧੜ ਧੜੇ ਦੇ ਇੱਕ ਧੜੇ ਦੇ ਨਾਂ ਦੇ ਉੱਤੇ ਅਸੀਂ ਕੋਈ ਫੈਸਲਾ ਕਰਾਂਗੇ ਤੇ ਸੰਗਤ ਗੁਰੂ ਰੂਪ ਹੈ ਉਹ ਪ੍ਰਵਾਨ ਨਹੀਂ ਕਰਦੀ ਇਸ ਕਰਕੇ ਅਸੀਂ ਇਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਤਖਤ ਦੀ ਮਾਨ ਮਰਿਆਦਾ ਬਹਾਲ ਕਰਨੀ ਚਾਹੀਦੀ ਹੈ ਪਿੱਛੇ ਜੋ ਵੀ ਗਲਤੀਆਂ ਹੋਈਆਂ ਨੇ ਉਹਨਾਂ ਨੂੰ ਬੰਦ ਕਰ ਦਿੱਤਾ ਜਾਵੇ ਕਿਉਂਕਿ ਸੰਗਤ ਉਹ ਗਲਤੀਆਂ ਹੁਣ ਪ੍ਰਵਾਨ ਨਹੀਂ ਕਰਦੀ ਨਾ ਵੀ ਉਹ ਪ੍ਰਵਾਨ ਕਰੇਗੀ ਗੁਰੂ ਸਾਹਿਬ ਦਾ ਤਖਤ ਹੈ ਤੇ ਸੱਚ ਦਾ ਸੰਦੇਸ਼ ਹੈ ਤੂੰ ਜਾਣਾ ਚਾਹੀਦਾ ਹੈ ਸਮੁੱਚੀ ਮੁਲਖ ਦਾ ਦਾ ਭਲਾ ਤਾਂ ਹੀ ਹੋ ਸਕਦਾ ਹੈ ਜੇ ਇੱਥੇ ਸੱਚ ਦਾ ਸੰਦੇਸ਼ ਸਮੁੱਚੀ ਮੁਲਖ ਤਾਲੀ ਜਾਵੇਗਾ ਸਮੇਂ ਦੀਆਂ ਕੌਮ ਤਾਂ ਆਉਂਦੀਆਂ ਨੇ ਠੀਕ ਹੈ ਕਿ ਪਹਿਲਾਂ ਵੀ ਆਈਆਂ ਪਹਿਲਾਂ ਵੀ ਦੌਰ ਚੱਲੇ ਉਹਨਾਂ ਨੇ ਆਪ ਆਪਣੇ ਅਧੀਨ ਕਰਨ ਦੀ ਕੋਸ਼ਿਸ਼ ਕੀਤੀ ਅੱਜ ਵੀ ਉਹ ਕਰ ਰਹੀਆਂ ਨੇ ਪਰ ਸਮੇ ਦੀ ਹਕੂਮਤ ਕੋਲ ਸੱਚ ਨਹੀਂ ਹੈਗਾ ਉਹਨਾਂ ਨੇ ਜ਼ੁਲਮ ਕੀਤੇ ਨੇ ਉਹਨਾਂ ਨੇ ਪਾਪ ਕਰਨੇ ਨੇ ਸਤਗੁਰ ਜੋਹਾਨ ਬਖਸ਼ਿੰਦ ਨੇ ਇੱਥੇ ਜੋ ਹੈ ਸੰਦੇਸ਼ ਸੱਚ ਦਾ ਜਾਂਦਾ ਹੈ ਤੇ ਸੱਚ ਦਾ ਹੀ ਹੋਕਾ ਦੇਣਾ ਚਾਹੀਦਾ ਹੈ ਤਾਂ ਹੀ ਸੰਗਤ ਪ੍ਰਵਾਨ ਕਰੇਗੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਦੂਜੀ ਬੇਨਤੀ ਜਿਹੜੀ ਇਹ ਹੈ ਕਿ ਜੋ ਕਿਤਾਬ 'ਚ ਛਪੇ ਨੇ ਸਾਡੇ ਦੁੱਖ ਦੀ ਗੱਲ ਇਹ ਹੈ ਕਿ ਉਹ ਸ਼੍ਰੋਮਣੀ ਕਮੇਟੀ ਪ੍ਰਕਾਸ਼ਿਤ ਕਰਦੀ ਹੈ ਉਹ ਮੋਰ ਸ਼ਾਪੇਡ ਛਪੇ ਨੇ ਜਿਹਨਾਂ 'ਚ ਗੁਰੂ ਸਾਹਿਬ ਦੇ ਨਾਂ ਦੇ ਕੋਰ ਬੇਅਦਬੀਆਂ ਕੀਤੀਆਂ ਨੇ ਕੋਰ ਪਾਪ ਕੀਤੇ ਨੇ ਉਹਨਾਂ ਦੇ ਉੱਤੇ ਜੋ ਊਲ ਜਲੂਲ ਸ਼ਬਦ ਲਿਖੇ ਨੇ ਉਹ ਸ਼ਰੋਮਣੀ ਕਮੇਟੀ ਦਾ ਫਰਜ਼ ਬਣਦਾ ਉਹਨਾਂ ਕਰਤੱਬਾਂ ਨੂੰ ਆਪਣੇ ਅਧੀਨ ਲੈ ਕੇ ਤੇ ਇੱਥੇ ਹੀ ਉਹਨਾਂ ਦੀ ਸਲਾਹੀ ਕਰਕੇ ਤੇ ਉਹਨਾਂ ਤੇ ਐਕਸ਼ਨ ਲਵੇ